England ਦੀ ਧਰਤੀ ਦੇ ਉੱਤੇ ਆਪਾਂ ਜਿਹੜਾ ਕਿ Italian Pizza ਲੈ ਕੇ ਆਏ ਆ, ਤੇ ਸਾਡੇ ਜਿਹੜੇ ਯੂਰਪ ਤੋਂ ਆਏ ਹੋਏ ਆ ਸਾਡੇ ਵੀਰ ਭੈਣ ਭਰਾ, ਬਹੁਤ ਸਾਡਾ ਸਾਥ ਦੇ ਰਹੇ ਆ ਜੀ। ਅਸੀਂ ਖਾਧਾ ਤੇ ਹੈਗਾ ਇਟਾਲੀਅਨ ਤੇ ਦੇਖਿਆ ਵੀ ਪਹਿਲਾਂ ਬਹੁਤ ਹੋਣਾ। ਜਿਹੜਾ ਆਪਾਂ ਤੁਹਾਨੂੰ ਪੀਜ਼ਾ ਖਿਲਾਉਂਦੇ ਆ ਤੇ ਅੱਜ ਦਿਖਾਉਂਦੇ ਆ ਉਹ ਪੀਜ਼ਾ ਆਪਾਂ ਤਿਆਰ ਕਿੱਦਾਂ ਕਰਦੇ। ਆਪਣੀ ਪੀਜ਼ਾ ਸੌਸ ਹੋ ਗਈ, ਫਿਰ ਆਟਾ ਹੋ ਗਿਆ, ਉਹ ਤੋਂ ਬਾਅਦ ਤੇ ਜਿਹੜਾ ਮੋਸਰੇਲਾ ਜਿਹਨੂੰ ਆਪਾਂ ਚੀਜ਼ ਕਹਿੰਦੇ ਆ, ਇਹ ਤਿੰਨ ਚੀਜ਼ਾਂ ਇੰਪੋਰਟੈਂਟ ਆ। ਬਾਕੀ ਪੀਜ਼ੇ ਦੀ ਨਾਲ ਨਾਲ ਤੁਹਾਨੂੰ ਹੋਰ ਵੀ ਜਾਣਕਾਰੀ ਜ਼ਰੂਰ ਦਵਾਂਗੇ ਜੀ ਇਸੇ ਵੀਡੀਓ ਦੇ ਵਿੱਚ, ਤੁਸੀਂ ਜੁੜੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਾਂ ਇਹ ਦਿਖਾਉਂਦੇ ਆ ਵੀ ਜਿਹੜਾ ਕਿ ਅਸੀਂ ਪੀਜ਼ੇ ਦੇ ਵਿੱਚ ਆਟਾ ਵਰਤਦੇ ਆ, ਆਟਾ ਬਣਾਉਣ ਦਾ ਕੀ ਤਰੀਕਾ। ਮਿੱਤਰੋ, ਪਿਆਰਿਓ, ਸੱਜਣੋ, ਸਾਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦੇ ਮੇਰੇ ਬਣੇ ਨਵੇਂ ਚੈਨਲ ਤੇ Food and fun ਤੇ। ਅੱਜ ਆਪਾਂ ਜੀ ਤੁਹਾਨੂੰ ਆਪਣੇ ਜਿਹੜਾ ਕਿ Food and fun fun ਦੀਆਂ ਵੀਡੀਓ ਦੇ ਨਾਲ ਨਾਲ ਆਪਾਂ ਜਿਹੜਾ ਕਿ ਨਾ Food ਦਾ ਵੀ ਤੁਹਾਡੇ ਨਾਲ ਸਾਂਝ ਪਾਇਆ ਕਰਾਂਗੇ। ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਤੁਹਾਨੂੰ ਇਟਾਲੀਅਨ ਪੀਜ਼ੇ ਤੋਂ, ਜਿਹੜਾ ਕਿ Italian Pizza ਦੁਨੀਆ ਦੇ ਵਿੱਚ ਮੰਨਿਆ, ਪਰ England ਦੀ ਧਰਤੀ ਦੇ ਉੱਤੇ ਆਪਾਂ ਜਿਹੜਾ ਕਿ Italian Pizza ਲੈ ਕੇ ਆਏ ਆ, ਤੇ ਸਾਡੇ ਜਿਹੜੇ ਯੂਰਪ ਤੋਂ ਆਏ ਹੋਏ ਆ ਸਾਡੇ ਵੀਰ ਭੈਣ ਭਰਾ, ਬਹੁਤ ਸਾਡਾ ਸਾਥ ਦੇ ਰਹੇ ਆ ਜੀ ਤੇ ਸਾਡੇ ਪੀਜ਼ੇ ਨੂੰ ਬਹੁਤ ਪਸੰਦ ਕਰਦੇ। ਬਾਕੀ ਜਿਹੜੇ ਕਿ ਲੱਗੇ ਹੋਏ ਸੀ ਯੂਕੇ ਦੇ ਵੀ ਸ਼ੁਰੂ ਤੋਂ ਇਸ ਪੀਜ਼ੇ ਨੂੰ ਖਾਣ ਲਈ, ਤੇ ਪਰ ਹੁਣ ਜਦੋਂ ਇੱਕ ਵਾਰੀ ਉਹਨਾਂ ਦੇ ਵੀ ਮੂੰਹ ਨੂੰ ਲੱਗਦਾ ਤੇ ਉਹ ਵੀ ਕਹਿੰਦੇ ਹਾਂ ਵੀ ਇਹਨੂੰ ਪੀਜ਼ਾ ਕਹਿੰਦੇ ਆ। ਬਾਕੀ ਜੀ ਤੁਹਾਨੂੰ ਅੱਜ ਪੀਜ਼ਾ ਜਿਹੜਾ ਕਿ ਤੁਸੀਂ ਖਾਧਾ ਤੇ ਹੈਗਾ ਇਟਾਲੀਅਨ ਤੇ ਦੇਖਿਆ ਵੀ ਪਹਿਲਾਂ ਬਹੁਤ ਹੋਣਾ, ਜਿਹੜਾ ਆਪਾਂ ਤੁਹਾਨੂੰ ਪੀਜ਼ਾ ਖਿਲਾਉਂਦੇ ਆ ਤੇ ਅੱਜ ਦਿਖਾਉਂਦੇ ਆ ਉਹ ਪੀਜ਼ਾ ਆਪਾਂ ਤਿਆਰ ਕਿੱਦਾਂ ਕਰਦੇ ਤੇ ਕਿਸ ਤਰੀਕੇ ਨਾਲ ਬਣਾਉਂਦੇ ਆ, ਉਹਦੇ ਲਈ ਕਿਹੜੀ ਪੀਜ਼ਾ ਸੌਸ ਆ ਤੇ ਉਹਦੇ ਲਈ ਆਪਾਂ ਜਿਹੜਾ ਕਿ ਆਟਾ ਕਿਹੜਾ ਆਟਾ ਵਰਤਦੇ ਆ।
ਸਭ ਤੋਂ ਮੇਨ ਚੀਜ਼ਾਂ ਜਿਹੜੀਆਂ ਨਾ ਪੀਜ਼ੇ ਦੇ ਵਿੱਚ, ਇਹ ਤਿੰਨ ਚੀਜ਼ਾਂ ਆਉਂਦੀਆਂ ਬਾਈ ਜੀ। ਪਹਿਲੀ ਆਪਣੀ ਪੀਜ਼ਾ ਸੌਸ ਹੋ ਗਈ, ਫਿਰ ਆਟਾ ਹੋ ਗਿਆ, ਉਹ ਤੋਂ ਬਾਅਦ ਤੇ ਜਿਹੜਾ ਮੋਸਰੇਲਾ ਜਿਹਨੂੰ ਆਪਾਂ ਚੀਜ਼ ਕਹਿੰਦੇ ਆ। ਇਹ ਤਿੰਨ ਚੀਜ਼ਾਂ ਇੰਪੋਰਟੈਂਟ ਆ। ਉਦੋਂ ਬਾਅਦ ਚ ਬਣਾਉਣ ਵਾਲੇ ਤੇ ਡਿਪੈਂਡ ਬਾਅਦ ਦੇ ਵਿੱਚ ਕਰਦਾ। ਪਹਿਲਾਂ ਸਭ ਤੋਂ ਮੇਨ ਚੀਜ਼ਾਂ ਜਿਹੜੀਆਂ ਪੀਜ਼ੇ ਦੇ ਵਿੱਚ ਇਹ ਦੱਸੀ ਜਾਂਦੀਆਂ। ਬਾਕੀ ਪੀਜ਼ੇ ਦੀ ਨਾਲ ਨਾਲ ਤੁਹਾਨੂੰ ਹੋਰ ਵੀ ਜਾਣਕਾਰੀ ਜ਼ਰੂਰ ਦਵਾਂਗੇ ਜੀ ਇਸੇ ਵੀਡੀਓ ਦੇ ਵਿੱਚ, ਤੁਸੀਂ ਜੁੜੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਪੀਜ਼ੇ ਦੇ ਖਾਣ ਦੇ ਜਿਹੜੇ ਕਿ ਪੀਜ਼ੇ ਦੀ ਪਹਿਚਾਣ ਤੇ ਪੀਜ਼ਾ ਖਾਣ ਦਾ ਟੇਸਟ ਤਾਂ ਚਲੋ ਬੰਦਾ ਖਾ ਕੇ ਆ, ਪਰ ਜਾਣਕਾਰੀ ਕੀ ਹੈ ਪੀਜ਼ੇ ਦੇ ਵਿੱਚ ਇਹ ਤੁਹਾਨੂੰ ਜ਼ਰੂਰ ਦੱਸ ਦੇ ਜੀ। ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਾਂ ਇਹ ਦਿਖਾਉਂਦੇ ਆ ਵੀ ਜਿਹੜਾ ਕਿ ਅਸੀਂ ਪੀਜ਼ੇ ਦੇ ਵਿੱਚ ਆਟਾ ਵਰਤਦੇ ਆ, ਆਟਾ ਬਣਾਉਣ ਦਾ ਕੀ ਤਰੀਕਾ। ਲਓ ਜੀ, ਆਪਾਂ ਪਹਿਲਾਂ ਚੱਲਦੇ ਆ ਤੁਹਾਨੂੰ ਲੈ ਕੇ ਉਧਰਲੇ ਪਾਸੇ ਨੂੰ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪੀਜ਼ੇ ਦਾ ਜਿਹੜਾ ਕਿ ਨਾ ਆ ਤੁਸੀਂ ਨੈਟ ਤੇ ਵੀ ਚੈੱਕ ਕਰਕੇ ਦੇਖ ਸਕਦੇ, ਜਿਹੜਾ ਕਿ ਆਪਾਂ ਨਾ ਆਟਾ ਵਰਤਦੇ ਆ। ਇਹ ਦੋ ਤਰ੍ਹਾਂ ਦਾ, ਇੱਕ ਹੈਗਾ ਜੀ ਬਲੂ ਤੇ ਇੱਕ ਹੈਗਾ ਰੈੱਡ। ਇਹ ਮਿਕਸ ਕਰਕੇ ਬਣਾਇਆ ਜਾਂਦਾ। ਇਹਦਾ ਕਾਰਨ ਕੀ ਆ? ਇਸ ਦਾ ਕਾਰਨ ਇਹ ਆ ਕਿ ਇੱਕ ਜਿਹੜਾ ਹੈਗਾ ਆ ਬਹੁਤ ਹਾਰਡ ਆ ਤੇ ਇੱਕ ਬਹੁਤ ਸੌਫਟ ਜਿਹੜਾ ਕਿ ਆਟਾ। ਇਹਨੂੰ ਕਹਿ ਦਿੰਦੇ ਆਪਾਂ ਜ਼ੀਰੋ ਜ਼ੀਰੋ, ਜਿਹੜਾ ਕਿ ਆ ਲਿਖਿਆ ਹੀ ਹੋਣਾ, ਤੁਸੀਂ ਪੜ੍ਹ ਸਕਦੇ ਆ। ਇਹ ਹੈਗਾ ਆ ਜ਼ੀਰੋ ਜ਼ੀਰੋ, ਜਿਹੜਾ ਕਿ ਬਿਲਕੁਲ ਐਨ ਇਹਦਾ ਮੰਤਰਾ ਜਿਹੜੀ ਹੈ ਨਾ ਉਹ ਜ਼ੀਰੋ ਜ਼ੀਰੋ। ਇਹ ਬਣਿਆ ਹੋਇਆ ਜੀ ਨਾਪੋਲੀ, ਜਿਹੜਾ ਕਿ ਆਪਣਾ ਇਟਾਲੀਅਨ ਹੈ, ਤੁਸੀਂ ਨੈਟ ਤੇ ਚੈੱਕ ਕਰ ਸਕਦੇ। ਤੇ ਜਿਹਦੇ ਵਿੱਚ ਆਪਾਂ ਬਣਾਉਂਦੇ ਆ, ਇਹ ਸਾਡੀ ਆਟਾ ਗੁੰਨਣ ਵਾਲੀ ਮਸ਼ੀਨ ਹੈ ਜੀ। ਤੇ ਆਪਾਂ ਆਟਾ ਪਹਿਲਾਂ ਗੁੰਨ ਕੇ ਰੱਖਿਆ ਹੋਇਆ ਸੀ। ਲਓ ਬਾਈ ਜੀ, ਸਭ ਤੋਂ ਪਹਿਲਾਂ ਨਾ ਜਿਹੜਾ ਕਿ ਤੁਹਾਨੂੰ ਆਪਾਂ ਦੱਸ ਦਈਏ, ਆਟੇ ਦੇ ਵਿੱਚ ਆਟਾ ਜਿਹੜਾ ਕਿ ਮੇਨ ਆਟਾ ਹੁੰਦਾ ਨਾ, ਉਹਦੇ ਵਿੱਚ ਇੱਕ ਹੁੰਦਾ ਨਮਕ ਤੇ ਫਿਰ ਹੁੰਦਾ ਆ ਥੋੜਾ ਜਿਹਾ ਓਲਿਵ, ਜਿਹੜਾ ਕਿ ਤੇਲ ਆਪਾਂ ਨਾ ਜਿਹੜਾ ਓਲਿਵਸ ਆ, ਤੇ ਉਦੋਂ ਬਾਅਦ ਦੇ ਵਿੱਚ ਪਾਣੀ ਹੁੰਦਾ, ਹੋਰ ਕੋਈ ਆਈਟਮ ਨਹੀਂ ਪਾਈਦੀ। ਇਹ ਹੈਗਾ ਜਿਹੜਾ ਕਿ ਆਟਾ ਨੈਚੁਰਲ। ਨੈਚੁਰਲ ਆਟੇ ਦਾ ਕਹਿਣ ਦਾ ਮਤਲਬ ਬਣਾਉਣ ਦਾ ਇਹ ਕਾਰਨ ਆ ਵੀ ਤੁਹਾਡੀ ਸਿਹਤ ਲਈ ਸਭ ਤੋਂ ਬੈਸਟ ਚੀਜ਼ ਜਿਹੜੀ ਹੈ ਨਾ, ਇਹ ਸਿਰਫ ਆਟਾ ਦੋ ਚੀਜ਼ਾਂ ਨੇ ਬਣਦਾ। ਜਿਹੜਾ ਆਪਾਂ ਉਹਦੇ ਵਿੱਚ ਪਾਉਂਦੇ ਸਾਨੂੰ ਈਸਟ ਵਗੈਰਾ, ਜਿਹੜਾ ਕਿ ਆਟੇ ਨੂੰ ਫੁਲਾਉਂਦਾ, ਉਹਨੂੰ ਆਪਾਂ ਮਿੱਠਾ ਸੋਡਾ ਨਹੀਂ ਹੈਗਾ, ਪਰ ਉਹ ਚੀਜ਼ ਚਲੋ ਹੁਣ ਪਤਾ ਨਹੀਂ ਇੰਡੀਆ ਦੇ ਵਿੱਚ ਕੀ ਕਹਿੰਦੇ ਆ। ਇਹ ਜਿਹੜਾ ਇਟਾਲੀਅਨ ਦੇ ਵਿੱਚ ਆ ਤੇ ਉਹਨੂੰ ਲੇਵੀਤੋ ਕਹਿੰਦੇ ਨੇ, ਲੇਵੀਤੋ ਜਿਹੜਾ ਕਿ ਫਰੈਸ਼ ਹੁੰਦਾ, ਤੇ ਵਿੱਚ ਪਾਈਦਾ ਲੂਣ।
ਤੇ ਜਿਹੜਾ ਆਟਾ ਆਪਾਂ ਬਣਾਉਂਦੇ ਆ, ਇਹ ਘੱਟੋ ਘੱਟ ਵੀ ਚੌਵੀ ਘੰਟੇ ਪਹਿਲਾਂ ਬਣਾਉਣਾ ਪੈਂਦਾ। ਇਹਦਾ ਕਾਰਨ ਕੀ ਆ? ਤੇ ਜਦੋਂ ਤੁਸੀਂ ਆਟੇ ਨੂੰ ਬਣਾ ਕੇ ਥੋੜੇ ਟਾਈਮ ਬਾਅਦ ਹੀ ਪੀਜ਼ਾ ਬਣਾ ਲਓ, ਉਹ ਫਿਰ ਤੁਹਾਡਾ ਢਿੱਡ ਖਰਾਬ ਬਹੁਤ ਕਰਦਾ। ਇਹਦੇ ਵਿੱਚ ਜਿਹੜੀਆਂ ਨਾ ਮਾੜੀਆਂ ਚੀਜ਼ਾਂ ਹੁੰਦੀਆਂ, ਜਦੋਂ ਮੰਨ ਲਓ ਚੌਵੀ ਘੰਟੇ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਨਿਕਲ ਜਾਂਦੀਆਂ। ਇੱਥੇ ਬਹੁਤ ਸਾਰੇ ਜਿਹੜੇ ਕਿ ਪੀਜ਼ਾ ਸ਼ਾਪ ਵਾਲੇ ਆ, ਉਹ ਬਣਾਉਂਦੇ ਆ, ਦੋ ਘੰਟੇ ਬਾਅਦ ਉਹ ਟਰੇ ਦੇ ਵਿੱਚ ਥੱਲੇ ਲਾ ਕੇ ਤੇਲ ਤੇ ਜੀ ਵਿੱਚ ਪਾਇਆ ਹੁੰਦਾ ਉਹ ਜਿਹੜਾ ਆਟਾ ਫੁਲਾਉਣ ਵਾਲਾ, ਜਿਹਨੂੰ ਲੇਵੀ ਤੋਂ ਕਹਿੰਦੇ, ਆਵਾਗੁਣ ਪਾਇਆ ਹੁੰਦਾ, ਤੇ ਉਹ ਤੁਹਾਡੇ ਜਿਹੜੇ ਕਿ ਫਿਰ ਨਾ ਢਿੱਡ ਦੇ ਵੱਟ ਕੱਢਦਾ ਫਿਰਦਾ, ਜਾ ਕੇ ਮਾਰਦਾ ਪੂਰੇ ਫਰਾਟੇ। ਉਹ ਪੀਜ਼ਾ ਤੇ ਇਹ ਪੀਜ਼ੇ ਦੇ ਵਿੱਚ ਇਹ ਮੇਨ ਚੀਜ਼ ਜਿਹੜੀ ਇਟਾਲੀਅਨ ਪੀਜ਼ੇ ਦੇ ਵਿੱਚ ਫਰਕ ਇਹ ਆ ਕਿ ਜਿਹੜਾ ਆਟਾ ਆ ਤੁਹਾਨੂੰ ਉਹ ਬਿਲਕੁਲ ਤੁਹਾਡੀ ਸਿਹਤ ਦੇ ਲਈ ਬਹੁਤ ਹੀ ਬੈਸਟ ਹੁੰਦਾ। Italian Pizza ਜਿਹੜਾ ਕਿ ਥਿਨ ਬੇਸ ਦਾ ਕਿਉਂ ਹੁੰਦਾ, ਉਹ ਇਹੀ ਕਾਰਨ ਹੁੰਦਾ, ਉਹਦੇ ਵਿੱਚ ਇੰਨਾ ਮਟੀਰੀਅਲ ਨਹੀਂ ਪਾਇਆ ਹੁੰਦਾ, ਸਿਰਫ ਲੂਣ ਤੇ ਜਿਹੜਾ ਲੇਵੀ ਤੋਂ ਈਸਟ ਜਿਹਨੂੰ ਕਹਿ ਦਿੰਦੇ ਆਪਾਂ, ਉਹ ਇਸ ਕਰਕੇ ਵੀ ਸਿਹਤ ਦੇ ਲਈ। ਤੇ ਬਾਕੀ ਜਿਹੜਾ ਪੇੜਾ ਹੁੰਦਾ, ਪੇੜੇ ਦਾ ਵੀ ਬਹੁਤ ਫਰਕ ਹੈ ਉਹਦੇ ਵਿੱਚ ਜੀ। ਤੇ ਜਿਹੜਾ ਆਪਾਂ ਦੂਆ ਪੀਜ਼ਾ ਖਾਂਦੇ ਆ, ਉਹ ਚਾਰ ਚਾਰ ਸੌ ਗ੍ਰਾਮ, ਪੰਜ ਪੰਜ ਸੌ ਗ੍ਰਾਮ ਦਾ ਪੇੜਾ ਹੁੰਦਾ, ਤੇ ਇਹ ਪੇੜਾ ਜਿਹੜਾ ਆਪਣਾ ਇੱਕ ਸੌ ਸੱਠ ਗ੍ਰਾਮ ਦਾ ਇੱਕ ਬੰਦੇ ਲਈ ਪੀਜ਼ਾ, ਜਿਹੜਾ ਕਿ ਬੈਸਟ ਪੀਜ਼ਾ ਜਿਹੜਾ ਕਿ ਨਾ ਤੁਹਾਡੀ ਸਿਹਤ ਲਈ, ਤੁਸੀਂ ਇੱਕ ਪੀਸ ਪੀਜ਼ੇ ਦੇ ਨਾਲ ਬਹੁਤ ਵਧੀਆ ਆਪਣਾ ਢਿੱਡ ਭਰ ਸਕਦੇ। ਇੱਕ ਕੋਈ ਡਰਿੰਕ ਕਰ ਲੈ ਸਕਦੇ, ਜਿਹੜੀ ਵੀ ਮਰਜ਼ੀ ਲਵੋ ਪੀਜ਼ੇ ਨਾਲ। ਵੈਸੇ ਤਾਂ ਇਟਲੀ ਦੇ ਵਿੱਚ ਬੀਅਰ ਵਗੈਰਾ ਤੇ ਕੋਕ ਵਗੈਰਾ ਹੀ ਜ਼ਿਆਦਾ ਪੀਤਾ ਜਾਂਦਾ, ਤੇ England 'ਚ ਥੋੜਾ ਡਿਫਰੈਂਟ ਆ। ਇੱਥੇ ਕਈ ਮਿਲਕ ਸ਼ੇਕ ਵੀ ਪੀ ਲੈਂਦੇ, ਪਰ ਮਿਲਕ ਸ਼ੇਕ ਜਿਹੜਾ ਨਾ ਪੀਜ਼ੇ ਦੇ ਨਾਲ ਉਹਦਾ ਕੋਈ ਲੈਣ ਦੇਣ ਹੈ ਨਹੀਂਗਾ। ਉਹ ਤੁਹਾਡਾ ਹੋਰ ਯਾਨੀ ਕਿ ਢਿੱਡ ਦੇ ਵਿੱਚ ਤੁਸੀਂ ਬੋਝ ਪਾਉਣ ਵਾਲੀ ਗੱਲ ਆ। ਆਪਾਂ ਵੇਚਣ ਦੇ ਨਾਲ ਨਾਲ ਇਹ ਚੀਜ਼ਾਂ ਜ਼ਰੂਰੀ ਦੱਸਾਂਗੇ ਵੀ ਜਿਹੜੀਆਂ ਤੁਹਾਡੇ ਸਰੀਰ ਲਈ ਵਧੀਆ ਚੀਜ਼ਾਂ, ਸੈੱਟ ਚੀਜ਼ਾਂ ਜਿਹੜੀਆਂ ਜੀ। ਲਓ ਜੀ, ਚੱਲਦੇ ਹੁਣ ਆਪਾਂ। ਇਹ ਤੋਂ ਪਹਿਲਾਂ ਤੁਹਾਨੂੰ ਆਟੇ ਬਾਰੇ ਦੱਸ ਦਿੱਤਾ ਵੀ ਆਟੇ ਦੇ ਵਿੱਚ ਇਹੀ ਤਿੰਨ ਚੀਜ਼ਾਂ ਹੁੰਦੀਆਂ, ਜਿਹੜੀਆਂ ਕਿ ਪਾਣੀ ਹੋ ਗਿਆ ਤੇ ਲੇਵੀ ਤੋਂ ਹੋ ਗਿਆ, ਲੇਵੀ ਤੋਂ ਫਰੈਸ਼ ਪਾਈਦਾ, ਤੇ ਨਾਲ ਜਿਹੜਾ ਜੀ ਨਮਕ। ਤੀਜੀ ਚੀਜ਼ ਆਪਾਂ ਕੋਲ ਕੋਈ ਲੈ ਕੇ ਨਹੀਂ ਆਈਦੀ। ਬਾਕੀ ਹੋਰ ਪਤਾ ਕੀ ਕੀ ਪੈਂਦਾ ਇਹਦੇ ਵਿੱਚ? ਦੁੱਧ ਪਾ ਦਿੰਦੇ ਆ ਤੇ ਢੇਰ ਸਾਰਾ ਤੇਲ ਪਾ ਦਿੰਦੇ ਆ, ਉਦੋਂ ਬਾਅਦ ਦੇ ਵਿੱਚ ਆਂਡੇ ਵੀ ਪਾਉਂਦੇ ਆ, ਹੋਰ ਬਹੁਤ ਕੁਛ ਆ ਜੀ, ਜਿਹੜੇ ਕਿ ਸੂਰ ਦੇ ਮੀਟ ਚਰਬੀ ਜਿਹੜੀ ਹੁੰਦੀ ਆ, ਉਹ ਇੱਕ ਤੇਲ ਵੱਖਰਾ ਹੁੰਦਾ, ਉਹ ਚੀਜ਼ ਪਾ ਦਿੰਦੇ ਆ। ਉਹ ਇਹਦੇ ਨਾਲ ਉਹਦੇ ਨਾਲ ਇਹ ਕੀ ਕਰਨੇ ਆ, ਉਹਦੇ ਨਾਲ ਪੀਜ਼ਾ ਜਿਹੜਾ ਸੌਫਟ ਪੀਜ਼ਾ ਬਣਦਾ, ਉਹਦੇ ਉੱਤੇ ਪੀਜ਼ੇ ਦੇ ਜਿਹੜੇ ਕੰਢੇ ਆ ਉਹਦਾ ਰੰਗ ਵਧੀਆ ਆ ਜਾਂਦਾ। ਸਿਰਫ ਇਹ ਦਿਖਾਵੇ ਲਈ, ਉਹਦੀ ਟੇਸਟ ਨੂੰ ਨਹੀਂ, ਸ਼ਕਲ ਨੂੰ ਜ਼ਿਆਦਾ ਵਧੀਆ ਬਣਾਉਂਦੇ। ਪਰ ਜਿਹੜਾ Italian Pizza, ਇਹ ਤੇ ਸ਼ਕਲ ਤੇ ਘੱਟ ਜ਼ੋਰ ਦਿੱਤਾ ਜਾਂਦਾ, ਜ਼ਿਆਦਾ ਟੇਸਟ ਤੇ ਸਿਹਤ ਦੇ ਲਈ। ਹੁਣ ਤੁਹਾਨੂੰ ਦੱਸਦੇ ਆ ਜੀ ਅਗਲਾ ਪ੍ਰੋਸੀਜਰ ਕੀ ਆ।
ਲਓ ਜੀ, ਦੂਜਾ ਜਿਹੜਾ ਕਿ ਆਪਾਂ ਤੁਹਾਨੂੰ ਦੱਸ ਦਈਏ ਵੀ ਆਹ ਜਿਹੜਾ ਆਟਾ ਰੱਖਿਆ ਨਾ, ਇਹਦੇ ਉੱਤੇ ਜਿੱਦਾਂ ਆਪਾਂ ਰੋਟੀਆਂ ਨਹੀਂ ਪਕਾਉਂਦੀਆਂ ਬੀਬੀਆਂ ਸਾਡੀਆਂ, ਨਾਲ ਪਲੇਥਣ ਹੁੰਦਾ, ਇਹ ਹੈਗਾ ਜੀ ਪਲੇਥਣ। ਤੇ ਦੂਆ ਜਿਹੜਾ ਪੀਜ਼ਾ ਬਣਾਉਂਦੇ ਆ, ਉਹ ਟਰੇ ਦੇ ਵਿੱਚ ਢੇਰ ਸਾਰਾ ਤੇਲ ਹੁੰਦਾ ਤੇ ਉੱਤੇ ਵੀ ਤੇਲ ਮੱਥਿਆ ਹੁੰਦਾ, ਤੇ ਆਪਾਂ ਤੇਲ ਬਿਲਕੁਲ ਹੀ ਨਹੀਂ ਟੱਚ ਕਰਨਾ। ਉਹ ਫਿਰ ਉਹਦਾ ਚ ਇਹ ਚ ਫਰਕ ਪਹਿਲਾ ਇਹ ਹੈ, ਜਿਹੜਾ Italian Pizza ਵੀ ਇਦਾਂ ਹੀ ਬਣਾਉਂਦੇ ਆਪਾਂ ਜਿੱਦਾਂ ਵੇਲਣੇ ਦੇ ਨਾਲ ਰੋਟੀਆਂ ਪਕਾਈ ਦੀਆਂ ਨਾ, ਰੋਟੀਆਂ ਨੂੰ ਪੇਥਲ ਲੱਗਦਾ, ਉਹ ਚੀਜ਼ ਆ। ਤੇ ਉਹ ਤੋਂ ਨਾਲ ਨਾਲ ਜਿਹੜੇ ਕਿ ਚੀਜ਼ਾਂ ਫਰੈਸ਼ ਆ, ਜਿਹੜਾ ਆਪਣਾ ਸਮਾਨ ਪਿਆ, ਇਹ ਜਿੱਦਾਂ ਆਪਾਂ ਫਰੈਸ਼ ਕੱਟ ਕੇ ਰੱਖਿਆ, ਇਹ ਕੋਈ ਤੇਲ ਦੇ ਵਿੱਚ ਫਰਾਈ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਆ ਜਿਹੜਾ ਵੈਜੀਟੇਰੀਅਨ, ਇਹ ਵੀ ਆ, ਕੋਈ ਤੜਕਾ ਨਹੀਂ, ਕੋਈ ਮਸਾਲਾ ਨਹੀਂ ਹੈਗਾ, ਇਹ ਵੀ ਗ੍ਰਿਲ ਦੇ ਉੱਤੇ ਪਕਾਇਆ ਹੋਇਆ। ਤੇ ਆਹ ਚੀਜ਼ਾਂ ਇਟਾਲੀਅਨ ਆ ਗਈਆਂ ਜਿਹੜੀਆਂ ਕਿ ਪ੍ਰੋਸ਼ੂਟੋ, ਸਲਾਮੀ ਵਗੈਰਾ ਹੋ ਗਏ। ਤੇ ਆਹ ਸਭ ਤੋਂ ਜਿਹੜੀ ਬੈਸਟ ਚੀਜ਼ ਤੁਹਾਨੂੰ ਦੱਸਿਆ, ਜਿੱਦਾਂ ਨਾ ਤਿੰਨ ਚੀਜ਼ਾਂ ਹੁੰਦੀਆਂ, ਆਟਾ ਹੋ ਗਿਆ, ਮੋਸਰੇਲਾ ਹੋ ਗਿਆ ਤੇ ਟਮਾਟੋ ਜਿਹੜੀ ਪੀਜ਼ਾ ਸੌਸ ਹੁੰਦੀ। ਆਹ ਦੇਖੋ ਜੀ, ਬਿਲਕੁਲ ਪਨੀਰ ਲੱਗਦਾ ਨਾ ਦੇਖਣ ਨੂੰ ਤੁਹਾਨੂੰ, ਪਰ ਇਹ ਪਨੀਰ ਨਹੀਂ, ਇਹ ਹੈਗਾ ਮੋਸਰੇਲਾ। ਇਹਨੂੰ ਕਹਿੰਦੇ ਮੋਸਰੇਲਾ, ਯਾਨੀ ਕਿ ਸੌ ਪਰਸੈਂਟ ਦੁੱਧ ਦਾ ਬਣਿਆ ਹੋਇਆ ਤੇ ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਹੈਗੀ। ਮੋਸਰੇਲੇ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ, ਪਰ ਜਿਹੜਾ ਆਪਾਂ ਮੋਸਰੇਲਾ ਲੈ ਕੇ ਆਏ ਆ, ਇਹ ਹੈਗਾ ਆ ਸੌ ਪਰਸੈਂਟ ਦੁੱਧ ਦਾ ਬਣਿਆ, ਕੋਈ ਮਿਲਾਵਟੀ ਨਹੀਂ ਤੇ ਬਿਲਕੁਲ ਜੀ ਆਉਂਦਾ ਵੀ ਫਰੈਸ਼ ਫਰੈਸ਼ ਇਟਲੀ ਤੋਂ ਆ ਇਹ। ਇਹ ਚੀਜ਼ਾਂ ਜਿਹੜੀਆਂ ਕਿ ਤੁਹਾਨੂੰ ਦਿਖਾਉਂਦੇ ਆ, ਜਿਹੜਾ ਕਿ ਪਹਿਲੀ ਚੀਜ਼ ਲਾ ਲਓ, ਇਹ ਦੂਜੀ ਚੀਜ਼ ਹੋ ਗਈ ਆਟੇ ਦੀ, ਤੁਹਾਨੂੰ ਜਾਣਕਾਰੀ ਦੇਤੀ ਕਿੱਦਾਂ ਬਣਦੇ। ਉਦੋਂ ਬਾਅਦ ਦੇ ਵਿੱਚ ਆਹ ਹੈਗਾ ਜੀ ਪਾਸਤਾ ਸੌਸ। ਦੇਖੋ, ਇਹਦੇ ਵਿੱਚ ਕੋਈ ਮਸਾਲਾ ਨਹੀਂ ਹੈਗਾ ਕੋਈ ਵੀ, ਸਿਰਫ ਇੱਕ ਨਮਕ ਪੈ ਰਿਹਾ, ਲੂਣ ਜਿਹਨੂੰ ਕਹਿ ਦਿੰਦੇ ਆਪਾਂ ਨਾ, ਤੇ ਉਹ ਚੀਜ਼ ਇਹਦੇ ਵਿੱਚ। ਇਹ ਜਿਹੜੀ ਤੁਹਾਨੂੰ ਬ੍ਰਾਂਡ ਵੀ ਇਹਦਾ ਤੁਹਾਨੂੰ ਦਿਖਾ ਦਿੰਦੇ ਕਿਹੜਾ ਹੈ ਜੀ। ਆ ਜਿਹੜੀ ਕਿ ਆਪਣੀ ਪੀਜ਼ਾ ਸੌਸ ਆ, ਇਟਲੀ ਤੋਂ ਆਉਂਦੀ ਮੋਤੀ। ਤੁਸੀਂ ਇਹ ਵੀ ਸਰਚ ਮਾਰ ਕੇ ਨੈਟ ਦੇ ਉੱਤੇ ਦੇਖ ਸਕਦੇ, ਸਾਰੀ ਚੀਜ਼ ਅੱਜ ਕੱਲ ਤੁਹਾਨੂੰ ਘਰੇ ਬੈਠੇ ਨੂੰ ਜਾਣਕਾਰੀ ਮਿਲ ਜਾਣੀ ਹੈ ਜੀ। ਇਹ ਜਿਹੜੀ ਕਿ ਮੋਤੀ ਸੌਸ ਆ, ਇਹ ਤੁਹਾਨੂੰ ਦੱਸਿਆ ਵੀ ਬਣਾਈ ਹੁੰਦੀ ਹੈ, ਥੋੜੀ ਜਿਹੀ ਮਿਕਸ ਕਰਨੀ ਪੈਂਦੀ ਹੈ, ਥੋੜਾ ਜਿਹਾ ਨਮਕ ਪਾਈਦਾ ਵਿੱਚ, ਬੈਜ਼ੀਲ ਪਾਈਦਾ, ਹੋਰ ਥੋੜਾ ਜਿਹਾ ਅਰੀਗਨ ਅਰੀਗਨੋ, ਜਿਹੜਾ ਆਹ ਚੀਜ਼ਾਂ ਹੋ ਗਈਆਂ ਇਹ ਜਿਹੜੇ ਕਿ ਪੀਜ਼ੇ ਨੂੰ। ਤੇ ਹੋਰ ਆਪਣੇ ਨਾ ਜਿਹੜੇ ਇੱਕ ਤੁਹਾਨੂੰ ਆ ਵੀ ਚਲੋ ਇਹਦੇ ਕੋਲ ਆਏ ਆ, ਤੇ ਮਿਰਚ ਜਿਹੜੀ ਪਈ ਆ ਨਾ ਇਹ, ਤੇ ਬਾਕੀ ਜਿਹੜੇ ਸਾਡੇ ਵੀਰ ਭੈਣ ਭਰਾ ਜ਼ਿਆਦਾ ਕਹਿੰਦੇ ਵੀ ਹਰੀ ਮਿਰਚ ਪਾ ਦਿਓ, ਠੋਕ ਕੇ ਪਾ ਦਿਓ ਹਨਾ, ਉਹ ਪਰ ਜਿਹੜੀ ਪੀਜ਼ਾ ਹੈ ਨਾ ਜਿਹੜਾ ਆਪਣਾ ਇਟਾਲੀਅਨ ਤਰੀਕੇ ਦਾ ਬਣਦਾ, ਉਹਦੇ ਨਾਲ ਉਹ ਪੀਜ਼ਾ ਦੇ ਉਹ ਪੀਜ਼ੇ ਦਾ ਟੇਸਟ ਬਹੁਤ ਖਰਾਬ ਕਰ ਦਿੰਦੀ। ਖਰਾਬ ਕਿੱਦਾਂ ਵੀ ਜਿੱਥੇ ਕੋਈ ਮਿਰਚ ਆਉਂਦੀ ਹੈ ਨਾ ਤੇ ਉਹ ਪੀਜ਼ੇ ਦਾ ਟੇਸਟ ਨਹੀਂ ਫਿਰ ਉੱਤੇ ਰਹਿੰਦਾ, ਉੱਥੇ ਉਸੇ ਹੀ ਮਿਰਚ ਹਰੀ ਜਿਹੜੀ ਹੈ ਕਿ ਨਾ, ਤੁਹਾਨੂੰ ਪਤਾ ਆਪਣੀਆਂ ਮਿਰਚਾਂ ਵੀ ਬਹੁਤ ਤੇਜ਼ ਹੁੰਦੀਆਂ, ਉਹ ਪੀਜ਼ੇ ਦਾ ਸਾਰਾ ਟੇਸਟ ਖਰਾਬ ਕਰ ਦਿੰਦੀਆਂ। ਜਦੋਂ ਵੀ ਪੀਜ਼ਾ ਖਾਣਾ, ਇਹ ਆਹ ਚੀਜ਼ ਪਵਾਓ, ਚਿੱਲੀ ਫਲੇਕਸ ਜਿਹਨੂੰ ਕਹਿ ਦਿੰਦੇ ਆ, ਇਹਦੇ ਵਿੱਚ ਟੇਸਟ ਮਿਲੂਗਾ, ਇਹਦਾ ਵੀ ਕੋਈ ਨੁਕਸਾਨ ਨਹੀਂ ਹੈਗਾ। ਇਹ ਤੁਹਾਨੂੰ ਇਦਾਂ ਆ ਵੀ ਜਦੋਂ ਵੀ ਤੁਸੀਂ ਪੀਜ਼ੇ ਦਾ ਟੇਸਟ ਕਰਨਾ ਨਾ, ਤੁਹਾਨੂੰ ਟੇਸਟ ਦੇ ਨਾਲ ਨਾਲ ਤੇ ਥੋੜਾ ਥੋੜਾ ਸਪਾਈਸੀ ਜਿਹਾ ਪੀਜ਼ਾ ਇਹਦੇ ਨਾਲ ਲੱਗਦਾ। ਇਹ ਹਰੀ ਮਿਰਚ ਨਾਲੋਂ ਪੀਜ਼ੇ ਦੇ ਲਈ ਬੈਸਟ ਹੈ। ਹਰੀ ਮਿਰਚ ਸਾਨੂੰ ਸਾਗ ਤੜਕਿਆਂ ਦੇ ਵਿੱਚ ਵਧੀਆ ਲੱਗਦੀ ਹੈ। ਤੇ ਉਦੋਂ ਬਾਅਦ ਚ ਜੀ ਜਿਹੜਾ ਕਿ ਤੁਹਾਨੂੰ ਆਟੇ ਦੀ ਗੱਲ ਦੱਸੀ ਸੀ, ਆਹ ਆ ਗਿਆ ਆਪਣਾ ਜੀ ਆਟਾ ਪੇੜੇ ਬਣਾਏ ਹੋਇਆ। ਇਹ ਜਦੋਂ ਤੁਸੀਂ ਦੇਖ ਲਓ ਇਹ ਚੌਵੀ ਘੰਟੇ ਦਾ ਆ, ਤੇ ਇਹ ਹੁਣ ਤੁਸੀਂ ਆਪਾਂ ਇਹਦਾ ਪੀਜ਼ਾ ਬਣਾ ਕੇ ਤੁਹਾਨੂੰ ਦਿਖਾਲਾਂਗੇ ਜੀ। ਚੌਵੀ ਘੰਟੇ ਦੇ ਵਿੱਚ ਜਿਹੜਾ ਕਿ ਇਹਨੂੰ ਬਣਾਇਆ, ਇਹ ਜਿੰਨਾ ਵੀ ਇਹਦੀਆਂ ਚੀਜ਼ਾਂ ਜਿਹੜੀਆਂ ਮਾੜੀਆਂ ਚੀਜ਼ਾਂ ਉਹ ਖਤਮ ਹੋ ਗਈਆਂ, ਮਰ ਚੁੱਕੀਆਂ। ਇਸ ਟਾਈਮ ਇਹ ਆਟਾ ਜਿਹੜਾ ਬੈਸਟ ਬਣ ਚੁੱਕਾ ਆ। ਕਦੇ ਵੀ ਜਦੋਂ ਵੀ ਪੀਜ਼ਾ ਕਿਤੇ ਵੀ ਖਾਣ ਜਾਓਗੇ, ਸਭ ਤੋਂ ਜ਼ਿਆਦਾ ਇਹ ਜ਼ਰੂਰੀ ਹੈ ਤੁਹਾਡੇ ਢਿੱਡ ਦੇ, ਕਿਉਂਕਿ ਜਿਹੜਾ ਢਿੱਡ ਹੈ ਨਾ, ਜੇ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਭਰਾਂਗੇ ਨਾ ਤੇ ਆਪਣਾ ਸਾਰਾ ਸਰੀਰ ਵਧੀਆ ਰਹੂਗਾ। ਜੇ ਆਪਾਂ ਗੰਦੇ ਮਾੜੇ ਤਰੀਕੇ ਨਾਲ ਢਿੱਡ ਭਰਾਂਗੇ, ਤੁਹਾਨੂੰ ਪਤਾ ਫਿਰ ਢਿੱਡ ਤੋਂ ਹੀ ਸਾਰਾ ਕੁਝ ਬਿਮਾਰੀਆਂ ਦਾ ਘਰ ਵੀ ਢਿੱਡ ਹੀ ਹੁੰਦਾ। ਤੇ ਲਓ ਜੀ, ਤੁਹਾਨੂੰ ਹੁਣ ਆਪਾਂ ਦਿਖਾਉਨੇ ਆ ਪੀਜ਼ਾ ਕਿਸ ਤਰੀਕੇ ਨਾਲ ਬਣਦਾ ਤੇ ਕਿੰਨੇ ਟਾਈਮ ਦੇ ਵਿੱਚ ਪੀਜ਼ਾ ਬਣਦਾ। ਆ ਲਓ ਜੀ, ਆਪਾਂ ਹੁਣ ਇਹਦੇ ਨਾਲ ਆਪਾਂ ਲਓ ਜੀ ਪੇੜਾ ਫੜ ਲਿਆ, ਚੁੱਕ ਲਿਆ ਪੇੜਾ। ਤੇ ਇਹ ਜਿੱਦਾਂ ਆਪਣੀਆਂ ਬੀਬੀਆਂ ਰੋਟੀ ਪਕਾਉਂਦੀਆਂ ਨਾ, ਰੋਟੀਆਂ ਪਕਾਉਣ ਤੋਂ ਪਹਿਲਾਂ ਪਹਿਲਾਂ ਵੀ ਕੋਈ ਗਲਵਜ਼ ਨਹੀਂ ਹੁੰਦਾ ਬੀਬੀਆਂ ਦੇ ਕੋਲ ਵੀ, ਹਨਾ। ਇਹ ਵੀ ਤੁਹਾਨੂੰ ਜਾਣਕਾਰੀ ਆਪਾਂ ਇੱਕ ਦਿੰਨੇ ਆ। ਪਹਿਲਾਂ ਪੀਜ਼ਾ ਘੁਮਾਉਂਦੇ ਆ, ਫਿਰ ਪੀਜ਼ਾ ਓਵਨ ਚ ਪਾਉਂਦੇ ਆ, ਜਦ ਤੱਕ ਪੀਜ਼ਾ ਪੱਕਦਾ ਫਿਰ ਤੁਹਾਨੂੰ ਇਹਦੇ ਬਾਰੇ ਦੱਸਦੇ ਆ ਵੀ ਪੀਜ਼ਾ ਬਗੈਰ ਆਪਾਂ ਜਿੱਦਾਂ ਨਾ ਬੁੜੀਆਂ ਬਣਾਉਂਦੀਆਂ ਸਾਡੀਆਂ ਬੀਬੀਆਂ ਰੋਟੀ ਪਕਾਉਂਦੀਆਂ ਬੇਲਣੇ ਨਾਲ, ਪਰ ਸਾਡੇ ਜਿਹੜੇ ਹੱਥ ਹੀ ਆ ਇਹ ਬੇਲਣਾ ਬਣੇ ਆ। ਆਹ ਲਓ ਜੀ, ਇਸ ਤਰ੍ਹਾਂ ਇਹਦੇ ਕੰਢੇ ਬਣਦੇ ਪੀਜ਼ੇ ਦੇ। ਇੰਨਾ ਕੁ ਆਟਾ ਨਾਲ ਲੈ ਕੇ ਪਲੇਥਣ ਲਾ ਕੇ ਇਹਦੇ ਇਸ ਤਰ੍ਹਾਂ ਕੰਢੇ ਬਣਾਏ ਜਾਂਦੇ ਆ। ਸਭ ਤੋਂ ਵਧੀਆ ਚੀਜ਼, ਬੈਸਟ ਚੀਜ਼, ਜੇ ਤੁਸੀਂ ਪੀਜ਼ੇ ਦਾ ਸਵਾਦ ਲੈਣਾ ਨਾ, ਉਹ ਹੈਗਾ ਆਹ। ਜੇ ਢਿੱਡ ਭਰਨਾ ਆ ਜਾਂ ਫਿਰ ਤੁਸੀਂ ਇੱਕ ਪੀਜ਼ੇ ਨੇ ਦੋ ਬੰਦਿਆਂ ਨੇ ਸਾਰਨਾ ਨਾ, ਉਹ ਗੱਲ ਵੱਖਰੀ ਆ ਜੀ। ਤੇ ਆਹ ਦੇਖੋ ਜੀ, ਸਭ ਤੋਂ ਪਹਿਲਾਂ ਇਹ ਇਸ ਤਰ੍ਹਾਂ ਲੈ ਕੇ ਇਹਨੂੰ ਏਦਾਂ ਘੁਮਾਇਆ ਜਾਂਦਾ ਆ ਤੇ ਥਿਨ ਬੇਸ ਜਿਹੜਾ ਪੀਜ਼ੇ ਦਾ ਇਹ ਆਹ ਲਓ ਜੀ, ਇਹ ਪੀਜ਼ਾ ਆਪਣਾ ਹੈਗਾ ਜੀ ਤਿੰਨ ਇੰਚ, ਦਸ ਇੰਚ ਦਾ ਪੀਜ਼ਾ। ਤੇ ਇਹਦੇ ਉੱਤੇ ਕੀ ਆ, ਸਿਰਫ ਡੇਢ ਕੜਛੀ ਜਿਹੜੀ ਆ ਪੀਜ਼ਾ ਸੌਸ ਦੀ ਆ।
ਇੰਨਾ ਇੰਨਾ ਇਹਦੇ ਵਿੱਚ ਜਿਹੜਾ ਕਿ ਦੇਖੋ ਲਾਈਟ ਲਾਈਟ ਹੈ, ਤੁਹਾਨੂੰ ਇਹ ਨਹੀਂ ਵੀ ਢੇਰ ਪੀਜ਼ਾ ਸੌਸ ਦਾ, ਕਿਉਂਕਿ ਜਿਹੜੀ ਵੀ ਚੀਜ਼ ਹੈ ਗਿਣਤੀ ਮਿਣਤੀ ਦੀ ਬਣਾ ਕੇ ਪਾਈ ਹੁੰਦੀ। ਆਪਾਂ ਚਲੋ ਜੀ ਵੈਜੀਟੇਰੀਅਨ ਪੀਜ਼ਾ ਇੱਕ ਬਣਾਉਂਦੇ ਆ, ਜਿਹੜਾ ਕਿ ਆਹ ਤੁਹਾਨੂੰ ਦੱਸਦਾ ਨੇ, ਆਹ ਹੈਗੇ ਆ ਜੀ ਬੈਂਗਣ, ਜਿਨ੍ਹਾਂ ਨੂੰ ਕਹਿ ਦਿੰਦੇ ਆ ਬਤਾਊਂ ਵੀ ਕਹਿ ਦਿੰਦੇ ਆ। ਇਹ ਸਿਹਤ ਲਈ ਜਿਹੜਾ ਕਿ ਵੈਜੀਟੇਰੀਅਨ ਹੈ ਨਾ, ਗ੍ਰਿਲ ਦੇ ਉੱਤੇ ਭੁੰਨਿਆ ਹੋਇਆ, ਇਹਦਾ ਦੇਖੋ ਕੋਈ ਨੁਕਸਾਨ ਨਹੀਂ ਹੈਗਾ। ਆਹ ਹੈਗੀ ਆ ਤੋਰੀਆਂ, ਜਿਹੜੀਆਂ ਇਹ ਤੋਰੀਆਂ ਇਹ ਦੇਖੋ ਗ੍ਰਿਲ ਦੇ ਉੱਤੇ ਭਰੀਆਂ, ਇਹਨਾਂ ਦੇ ਵਿੱਚ ਨਮਕ ਵੀ ਨਹੀਂ ਪਾਇਆ, ਕੁਛ ਨਹੀਂ ਹੈਗਾ। ਤੇ ਇਹਨਾਂ ਇੰਨਾ ਕੁ ਚਲੋ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਆਹ ਹੋ ਗਿਆ ਜੀ ਮਿਕਸ ਪੇਪਰ, ਇਹ ਵੀ ਜਿਹੜਾ ਕਿ ਓਵਨ ਦੇ ਵਿੱਚ ਲਾ ਕੇ ਨਾ ਇਹਦੀ ਕੜੱਤਣ ਕੱਢੀ ਹੁੰਦੀ ਹੈ, ਜਿਹੜਾ ਕਿ ਪਾਣੀ ਸਾਰਾ ਵਿੱਚੋਂ ਚੁੱਕਿਆ ਜਾਂਦਾ। ਤੇ ਉਦੋਂ ਬਾਅਦ ਚ ਜੀ ਪਾਉਨੇ ਆਪਾਂ ਥੋੜਾ ਜਿਹਾ ਓਨੀਅਨ, ਇਹ ਹੋ ਗਿਆ ਓਨੀਅਨ। ਇਹ ਸਮਾਨ ਆਪਾਂ ਤਾਂ ਇਦਾਂ ਪਾਈਦਾ ਵੀ ਜਿਹੜਾ ਉੱਤੇ ਚੀਜ਼ ਹੈ ਨਾ ਇਹਦੇ ਵਿੱਚ ਜਾਵੇ, ਟੇਸਟ ਤਾਂ ਆਉਂਦਾ ਨਾ। ਤੇ ਜਿਹੜੇ ਦੂਏ ਪੀਜ਼ੇ ਪਹਿਲਾਂ ਥੱਲੇ ਵੀ ਚੀਜ਼ ਪਾਉਣੇ, ਫਿਰ ਉੱਤੇ ਸਮਾਨ, ਸਮਾਨ ਦੇ ਉੱਤੇ ਹੋਰ। ਤੇ ਆਹ ਜਿਹੜਾ ਨਾ ਆਪਣੇ ਕੋਲ ਚਿੱਲੀ ਫਲੇਕਸ ਹੈ ਨਾ, ਇਹ ਆਪਾਂ ਥੋੜਾ ਥੋੜਾ ਕਰਕੇ ਏਦਾਂ ਕਰਕੇ ਪਾ ਦਈਦਾ ਇਹਨਾਂ ਨਾਲ। ਤੇ ਥੋੜੀ ਥੋੜੀ ਜਿਹੜੀ ਆ ਓਰੀਗਨੋ ਵੀ ਪਾ ਦਈਦੀ ਆ। ਤੇ ਜਿਹੜਾ ਕਿ ਆਪਾਂ ਬਣਾਇਆ ਵੈਜੀਟੇਰੀਅਨ, ਉਹਨੂੰ ਟੇਸਟ ਦੇ ਅਨੁਸਾਰ ਥੋੜਾ ਜਿਹਾ ਨਮਕ ਹੋਰ ਪਾ ਦੇਣਾ। ਤੇ ਨਾਲ ਆਹ ਚੁੱਕਣਾ ਜੀ ਆਪਾਂ ਜਿਹੜਾ ਮੋਸਰੇਲਾ, ਇਹ ਪਨੀਰ ਤੋਂ ਵੀ ਉੱਤੇ ਚੀਜ਼ ਆ। ਇਹਨੂੰ ਆਪਾਂ ਸਿਰਫ ਤੇ ਸਿਰਫ ਸੌ ਗ੍ਰਾਮ ਜਿਹੜਾ ਕਿ ਚੀਜ਼ ਆ ਇੱਕ ਪੀਜ਼ੇ ਦੀ, ਜਿਹੜੀ ਕਿ ਲਿਮਟ ਦੇ ਹਿਸਾਬ ਦੇ ਨਾਲ ਸੌ ਗ੍ਰਾਮ ਪੀਜ਼ਾ, ਉਹ ਸਾਨੂੰ ਹੁਣ ਪਤਾ ਲੱਗ ਜਾਂਦਾ ਵੀ ਹੁਣ ਕਿੰਨਾ ਕੁ ਪੈ ਗਿਆ। ਆਹ ਹੋ ਗਿਆ ਜੀ ਪੀਜ਼ਾ ਜਿਹੜਾ ਕਿ ਰੈਡੀ। ਤੇ ਇਹਦੇ ਨਾਲ ਤੁਸੀਂ ਇੱਕ ਬੰਦਾ ਖਾ ਕੇ ਪੂਰਾ ਰਿਲੈਕਸ ਢਿੱਡ ਰਹਿੰਦਾ ਆ, ਤੇ ਤੁਸੀਂ ਆਰਾਮ ਨਾਲ ਸੌਂ ਵੀ ਸਕਦੇ, ਤੁਹਾਨੂੰ ਨੀਂਦ ਵੀ ਵਧੀਆ ਆਊਗੀ ਖਾ ਕੇ। ਤੇ ਆਹ ਲਓ ਜੀ, ਇਹਦੇ ਨਾਲ ਆਪਾਂ ਨਾ ਪੀਜ਼ਾ ਚੁੱਕਣਾ ਵੀ ਕਿੱਦਾਂ, ਥੋੜਾ ਜਿਹਾ ਇਹਨੂੰ ਆਟਾ ਲਾ ਕੇ ਤੇ ਏਦਾਂ ਲਿਆਉਣਾ ਇਹਨੂੰ, ਤੇ ਇਹਨੂੰ ਚੁੱਕ ਕੇ ਇਸ ਤਰ੍ਹਾਂ ਓਵਨ ਦੇ ਵਿੱਚ ਪਾ ਦੇਣਾ। ਤੇ ਓਵਨ ਦੇ ਵਿੱਚ ਇਹਨੇ ਹੁਣ ਆਪਾਂ ਨੂੰ ਚਾਰ ਤੋਂ ਪੰਜ ਮਿੰਟ ਦੇ ਵਿੱਚ ਐਨ ਵਧੀਆ ਰੜ ਜਾਣਾ। ਤੇ ਆਹ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਜਿਹੜੀ ਕਿ ਆਪਾਂ ਗਲਵਜ਼ ਦੀ ਗੱਲ ਕੀਤੀ, ਬਹੁਤ ਸਾਰੇ ਜਿਹੜੇ ਨਾ ਵੀਰ ਭੈਣ ਕਹਿੰਦੇ ਵੀ ਗਲਵਜ਼ ਤੋਂ ਬਗੈਰ ਇਟਾਲੀਆ ਦੀ ਤੁਸੀਂ ਕੋਈ ਵੀ ਦੇਖ ਲਿਓ, ਇਟਾਲੀਆ ਦੇ ਵਿੱਚ ਗਲਵਜ਼ ਪਾ ਕੇ ਪੀਜ਼ਾ ਨਹੀਂ ਬਣਾਇਆ ਜਾਂਦਾ। ਕਰੋਨਾ ਆਇਆ, ਕਰੋਨਾ ਦੇ ਵਿੱਚ ਜਿਹੜੇ ਵੱਡੇ ਵੱਡੇ ਡਾਕਟਰ ਮਾਹਰ ਸੀ ਨਾ, ਉਦੋਂ ਕਹਿੰਦੇ ਵੀ ਕੋਈ ਵੀ ਚੀਜ਼ ਹੈ ਤੁਸੀਂ ਗਲਵਜ਼ ਤੋਂ ਬਗੈਰ ਨਹੀਂ। ਪਰ ਇੱਕ ਡਾਕਟਰਾਂ ਨੇ ਗੱਲ ਕਹੀ ਸੀ ਵੀ ਜਿਹੜਾ ਪੀਜ਼ਾ ਆ ਨਾ, ਉਹ ਤੁਸੀਂ ਗਲਵਜ਼ ਤੋਂ ਬਗੈਰ ਵੀ ਬਣਾ ਸਕਦੇ ਹੋ। ਕਾਰਨ ਕੀ ਹੈ? ਕਾਰਨ ਜਿਹੜਾ ਇਹ ਓਵਨ ਹੈ ਨਾ, ਇਹਦੀ ਦੋ ਸੌ ਅੱਸੀ ਤੋਂ ਤਿੰਨ ਸੌ ਤੱਕ ਇਹਦਾ ਜਿਹੜਾ ਕਿ ਟੈਂਪਰੇਚਰ ਹੈ। ਵੀ ਜਿਹੜੀ ਚੀਜ਼ ਵਿੱਚ ਜਾਣੀ ਆ ਨਾ, ਤੁਹਾਡੀ ਕੋਈ ਵੀ ਕੜਤਣ ਜਾਂ ਕੋਈ ਬਿਮਾਰੀ ਜਾਂ ਕਿਸੇ ਦੀ ਅਲਰਜੀ, ਉਹ ਵਿੱਚ ਖਤਮ ਆ। ਚਾਹੇ ਜੋ ਵੀ ਤੁਹਾਡੇ ਕੋਲ ਆ, ਕੋਈ ਬਿਮਾਰੀ ਨਹੀਂ ਜਾਂਦੀ ਇਹਦੇ ਨਾਲ ਅੰਦਰ। ਇਸ ਕਰਕੇ ਪੀਜ਼ਾ ਇਹਦੇ ਨਾਲ ਬਣਦਾ ਵੀ ਨਹੀਂ। ਜਿੱਦਾਂ ਸਾਡੀਆਂ ਬੀਬੀਆਂ ਬਣਾਉਂਦੀਆਂ ਨਾ ਰੋਟੀਆਂ ਮੱਕੀ ਦੀਆਂ, ਕਣਕ ਦੀਆਂ, ਉਹ ਬਿਨਾਂ ਹੀ ਗਲਵਜ਼ ਤੋਂ ਬਣਾਉਂਦੀਆਂ। ਇਸ ਕਰਕੇ ਇਹ ਚੀਜ਼ ਨੂੰ ਨਹੀਂ ਨੋਟ ਕੀਤਾ ਜਾ ਜਾਇਓ ਵੀ ਇਹਦਾ ਵੀ ਤੁਸੀਂ ਬਿਨਾਂ ਗਲਵਜ਼ ਤੋਂ ਬਣਾਉਂਦੇ ਆ ਨਾ। ਤੇ ਪਹਿਲੀ ਗੱਲ ਇਹ ਆ ਵੀ ਜਿਹੜੀ ਤੁਹਾਨੂੰ ਦੱਸ ਦਿੱਤੀ ਵੀ ਜੋ ਵੀ ਚੀਜ਼ ਅੰਦਰ ਜਾਣੀ ਉਹ ਤੁਹਾਡੀ ਸਾਰੀ ਖਤਮ ਆ। ਲਓ ਜੀ, ਜਿਹੜਾ ਪੀਜ਼ਾ ਆਪਣਾ ਨਾ ਪੱਕ ਕੇ ਹੋ ਗਿਆ ਤਿਆਰ, ਓਵਨ ਦੇ ਵਿੱਚ ਤਿੰਨ ਕੁ ਮਿੰਟ ਦੇ ਵਿੱਚ ਵਿੱਚ ਆ ਗਿਆ ਪੀਜ਼ਾ। ਆਹ ਦੇਖੋ ਜੀ ਪੀਜ਼ਾ, ਤੇ ਆਹ ਲਓ ਜੀ, ਤੇ ਇਹ ਹੁਣ ਪੀਜ਼ਾ ਜਿਹੜਾ ਕਿ ਆਪਣਾ ਬਣ ਕੇ ਦੇਖੋ ਕਿਦਾਂ ਮੋਸਰੇਲਾ ਜਿਹੜਾ ਨਾ ਸਾਰਾ ਘੁਲਿਆ ਨਾ, ਐਨ ਦੇਖੋ ਕਲਰ ਮਾਰਦਾ ਭਾਫਾਂ, ਕੰਡੇ ਜਿਹੜੇ ਆ ਦੇਖੋ ਇਹਦੇ ਕਿੱਦਾਂ ਪੱਕੇ ਹੋਏ ਆ, ਪੂਰੇ ਲਾਲ ਲਾਲ ਹੋਏ ਆ। ਤੇ ਇਹ ਜਿਹੜਾ ਹੈ ਨਾ ਤੁਹਾਨੂੰ ਤੁਹਾਡੀ ਸਰੀਰ ਨੂੰ, ਸਿਹਤ ਨੂੰ ਇਹਨੇ ਫਾਇਦੇ ਦੇਣੇ ਆ, ਨੁਕਸਾਨ ਨਹੀਂ ਕੋਈ ਵੀ ਦੇਣਾ ਨਾ। ਲਓ ਜੀ ਦੇਖੋ ਜੀ, ਹੁਣ ਆਪਾਂ ਪੀਜ਼ਾ ਕੱਟਦੇ ਆ ਜੀ, ਕੱਟ ਕੇ ਫਿਰ ਟੇਸਟ ਕਰਕੇ ਵੀ ਤੁਹਾਨੂੰ ਦੱਸ। ਲਓ ਜੀ, ਆਪਣਾ ਜਿਹੜਾ ਕਿ ਪੀਜ਼ਾ ਬਣ ਕੇ ਤਿਆਰ ਹੋ ਗਿਆ। ਵੈਸੇ ਤਾਂ ਆਪਾਂ ਪੀਜ਼ਾ ਖਾਂਦੇ ਹੀ ਰਹਿੰਦੇ ਆ, ਇਹ ਇਦਾਂ ਆ ਜੇ ਤੁਸੀਂ ਬਹੁਤ ਜ਼ਿਆਦਾ ਹਾਰਡ ਮਿਹਨਤ ਕਰਦੇ ਨਾ, ਦਸ ਇੰਚ ਦਾ ਇੱਕ ਪੀਜ਼ਾ ਇੱਕ ਬੰਦੇ ਲਈ ਪਰਫੈਕਟ ਆ। ਕੋਈ ਵੀ ਪੀਣ ਲਈ ਤੁਸੀਂ ਜਿਹੜੀ ਵੀ ਤੁਹਾਡੀ ਮਨ ਪਸੰਦ ਦੀ ਡਰਿੰਕ ਇੱਕ ਲਵੋ ਤੇ ਆਨੰਦ ਲਵੋ ਪੀਜ਼ੇ ਦਾ ਜੀ। ਪੀਜ਼ੇ ਵੱਲ ਨੂੰ ਨਾ ਥੋੜਾ ਜਿਹਾ ਕਰਕੇ ਦਿਖਾਓ ਕੈਮਰਾ ਯਾਰ। ਤੇ ਲਓ ਜੀ, ਆਪਾਂ ਚੁੱਕਦੇ ਆ ਇੱਕ ਪੀਸ, ਕਰਕੇ ਦੱਸਦੇ ਤੁਹਾਨੂੰ ਟੇਸਟ ਜਿਹੜਾ ਕਿ ਹੂੰ ਜਿਹੜਾ ਅਸਲੀ ਪੀਜ਼ਾ ਨਾ ਇਹ ਉਹ ਆ। ਆਪਾਂ ਇਹ ਨਹੀਂ ਵੀ ਕਿਸੇ ਦੂਜੇ ਨੂੰ ਮਾੜਾ ਕਹਿੰਦੇ, ਪਰ ਅਸਲੀ ਦੀ ਗੱਲ ਕਰਦੇ ਆ। ਅਸਲੀ ਪੀਜ਼ਾ ਇਹ ਪੀਜ਼ਾ ਅਸਲੀ ਆ ਜਿਹੜਾ ਮੂੰਹ 'ਚ ਜਾਂਦਾ, ਇਹ ਘੁਲਦਾ ਜਾਂਦਾ।
ਲਓ ਜੀ, ਤੁਸੀਂ ਪੀਜ਼ੇ ਦੇ ਸ਼ੌਕੀਨ ਹੋ ਤੇ ਅਸਲੀ ਪੀਜ਼ੇ ਦੇ ਸ਼ੌਕੀਨ ਹੋ, ਚਾਓ ਇਟਾਲੀਆ ਵੈਸਟ ਬ੍ਰੌਨ, ਜਿਹੜਾ ਕਿ ਪੋਸਟ ਕੋਡ B ਇਕਹੱਤਰ ਚਾਰ D L, ਤੇ ਤੁਸੀਂ ਆਓ, ਫਰੈਸ਼ ਫਰੈਸ਼ ਪੀਜ਼ਾ ਖਾਓ। ਅਗਲੀ ਵੀਡੀਓ ਪਾਸਤੇ ਦੀ ਆ, ਡੋਨਰ ਕਬਾਬ ਜਿਹੜਾ, ਡੋਨਰ ਨਹੀਂ ਸੌਰੀ, ਸ਼ਵਰਮਾ ਚਿਕਨ ਕਬਾਬ, ਉਸ ਦੇ ਨਾਲ ਨਾਲ ਤੇ ਜਿਹੜੇ ਵੈਜੀ ਬਰਗਰ ਆਪਾਂ ਬਣਾਉਨੇ ਆ, ਉਹ ਵੀ ਬਹੁਤ ਸਾਰੇ ਆਈਟਮ ਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ, ਕਿੰਨੀ ਕੁ ਪੀਜ਼ੇ ਦੀ ਜਾਣਕਾਰੀ ਮਿਲੀ, ਤੇ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਲਿੰਕ ਨੂੰ ਜਿਹੜਾ ਕਿ ਅੱਗੇ ਹੋਰ ਵੀ ਸ਼ੇਅਰ ਕਰਿਓ, ਤੇ ਨਾਲ ਤੁਹਾਡੇ ਪਿਆਰ ਦੇ ਸਦਕੇ ਆਪਾਂ ਹੋਰ ਵੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ ਤੇ ਤੁਹਾਨੂੰ ਜਾਣਕਾਰੀ ਵੀ ਇਹ ਜ਼ਰੂਰ ਦਿਆ ਕਰਾਂਗੇ ਵੀ ਖਾਣ ਪੀਣ ਦਾ, ਆਪਣੀ ਸਿਹਤ ਦਾ ਕਿੰਨਾ ਕੁ ਖਿਆਲ ਰੱਖਣਾ ਚਾਹੀਦਾ। ਰੱਖਿਓ ਜੀ ਖਿਆਲ, ਮਿਲਾਂਗੇ ਤੁਹਾਨੂੰ ਅਗਲੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।